ਇਹ ਤਾਂ ਦੇਖੋ ਉਹਦੇ ਨੂੰ ਜ਼ਾਇਆ ਗਿਆ ਕੀ ਕਾਰਨ ਬਣਿਆ ਕਿ ਪਾਰਟੀ ਨੇ ਕੀ ਗੱਲ ਬਾਤ ਹੋਈ ਤੁਹਾਡੀ ਉਹ ਤੁਸੀਂ ਲਗਾਤਾਰ ਨਿਰੰਤਰ ਸੇਵਾ ਕਰ ਰਹੇ ਇੱਕ ਸਾਲ ਤੋਂ ਮੈਨੂੰ ਤੇ ਦੇਖੋ ਆਪ ਫੇਸਬੁੱਕ ਤੇ ਪਵਾ ਲਗਾ ਮੇਰਾ ਨਾਮ ਹਟਾ ਦਿੱਤਾ ਮੈਂ ਤੇ ਕੋਈ ਕਸਰ ਨਹੀਂ ਚੱਡੀ ਪਾਰਟੀ ਦਾ ਕੰਮ ਕਰ ਵਿੱਚ ਦਿਨ ਰਾਤ ਜਦੋਂ ਸਾਨੂੰ ਡਿਊਟੀ ਲਾਉਣੀ ਚੰਡੀਗੜ੍ਹ ਕੋਲ ਆ ਜਾਣੇ ਦਿੱਲੀ ਕੋਲ ਆ ਜਾਣੇ ਕਦੀ ਇੱਥੇ ਡਿਊਟੀ ਲਾਉਂਦੀ ਆ ਉਥੇ ਲਖਣੇ ਆ ਇੰਨੇ ਮੁੰਡੇ ਲੈ ਗਏ ਯੂਥ ਹੈੱਡ ਤੇ ਪਹੁੰਚ ਨਹੀਂ ਤੇ ਪਹੁੰਚਦੇ ਰਹੇ ਸਾਨੂੰ ਦੱਸੇ ਪਾਰਟੀ ਜਾਂਦੇ ਸਾਡੇ ਲਾਮੇ ਆਏ ਆ ਜਾਂ ਸਾਡੀਆਂ ਕੰਪਲੇਨਾਂ ਗਈਆਂ ਚੰਡੀਗੜ੍ਹ ਸਾਡੇ ਹਲਕੇ 'ਚ ਇੱਕ ਕੰਪਲੇਨ ਮੈਨੂੰ ਦਿਖਾ ਦੇ ਮੇਰੇ ਖਿਲਾਫ ਇਧਰ ਖੇਤੇ ਅਸੀਂ ਮੰਨਦੇ ਆ ਕਿ ਚਲੋ ਸਾਡੇ ਖਿਲਾਫ ਲੋਕ ਸੀ ਆ ਜਿੰਨੀ ਸਕਦਾ ਜਿੱਤੇ ਆਈ ਆ ਇਹ ਸਾਰੇ ਸਾਡੇ ਹਲਕੇ ਦੇ ਆ ਇਹ ਇੰਜ ਨਹੀਂ ਆ ਕਿ ਕਿ ਇੱਧਰੋਂ ਆ ਗਿਆ ਕੋਈ ਉਧਰੋਂ ਆ ਗਿਆ ਸਾਰੇ ਮੇਰੇ ਭਰਾ ਜਿੰਨਾਂ ਦਾ ਕੰਮ ਕੀਤਾ ਉਹ ਪਹੁੰਚੇ ਮੈਨੂੰ ਤੇ ਆਪ ਨਹੀਂ ਪਤਾ ਕਿ ਕਿਉਂ ਢਾ ਦਿੱਤਾ ਗਿਆ ਮੈਂ ਪਾਰਟੀ ਤੋਂ ਪੁੱਛਣਾ ਚਾਹੁੰਦਾ ਕਿ ਮੇਰੇ 'ਚ ਕੀ ਕਮੀ ਹੈ ਉਹ ਜੀ ਰਹੀ ਸੀ ਸਰ ਇਹ ਤੁਸੀਂ ਕਿਹੜੇ ਉੱਤੇ ਦੇ ਸੀ ਔਰ ਕਿਹੜੀ ਪਾਰਟੀ ਦੇ ਵਿੱਚ ਬਿਲੋਂਗ ਕਰਦੇ ਸੀ ਮੈਂ 2020 ਚ ਐਮਐਲਏ ਡਾਕਟਰ ਕਸ਼ਮੀਰ ਸਿੰਘ ਸੋਲ ਸਾਡੇ ਬਹੁਤ ਹੀ ਸਤਿਕਾਰਯੋਗ ਜਿਨ੍ਹਾਂ ਕੋਈ ਚੇਅਰ ਪਹਿਲਾਂ ਧਿਆਨਤ ਹੋ ਗਿਆ 2020 ਚ ਉਹਨਾਂ ਨਾਲ ਜੁੜਿਆ ਸਰ ਤੇ 2022 ਚ ਜਦੋਂ ਐਮਐਲਏ ਸਾਹਿਬ ਬੜੇ ਸਾਡਾ ਐਮਐਲਏ ਸਾਹਿਬ ਬਣਦੇ ਨੇ ਉਹਨਾਂ ਨੇ ਮੈਨੂੰ ਹਲਕੇ ਦੀ ਯੂਥ ਪ੍ਰਧਾਨ ਦਾ ਲੋਟ ਕੀਤਾ ਵੀ ਮੈਨੂੰ ਉਹਨਾਂ ਨੇ ਕਿਹਾ ਤੈਨੂੰ ਜ਼ਿੰਮੇਵਾਰੀ ਦੇ ਦਿੱਨੇ ਆ ਤੂੰ ਕੰਮ ਕੀਤਾ ਵਾ ਕਰਦਾ ਰਹੇਗਾ ਸਾਨੂੰ ਤੇਰੇ ਤੇ ਮਾਣ ਆ ਸਾਡੀ ਉਹਨਾਂ ਨੇ ਕਿਹਾ ਵੀ ਸਿਆਸੀ ਨਹੀਂ ਸਾਡੇ ਉਹਨਾਂ ਦਾ ਪਰਿਵਾਰ ਕੇ ਸਾਡੇ ਬਣ ਗਏ ਮੇਰੀ ਉਹਨਾਂ ਦਾ ਜਿੰਨਾ ਮਨਾਂ ਨਾਲ ਵਿਚਰੇ ਆ ਜਦੋਂ ਦਾ ਮਨਾਂ ਨਾਲ ਕੰਮ ਕਰਦੇ ਆ ਸਾਂ ਇਸ ਕਰਕੇ ਉਹਨਾਂ ਨੇ ਮੈਨੂੰ ਜ਼ਿੰਮੇਵਾਰੀ ਦੇ ਤੋਹਫਾ ਤੇ ਮੈਂ ਆਪਣੀ ਜ਼ਿੰਮੇਵਾਰੀ ਪੂਰੀ ਪਾੰਦੀ ਨਭਾਈ ਮੈਨੂੰ ਲੱਗਦਾ ਵੀ ਸਭ ਕੁਝ ਠੀਕ ਨਹੀਂ ਕਰ ਰਿਹਾ ਸਾਡੇ ਨੂੰ ਲੱਗਦਾ ਵੀ ਕਈ ਚੀਜ਼ਾਂ ਸੀਐਮ ਸਾਹਿਬ ਤੱਕ ਨਹੀਂ ਪਹੁੰਚ ਰਹੀਆਂ ਜੋ ਥੰਡੇ ਥੱਲੇ ਆਪੇ ਹੀ ਹੋਈ ਜਾਂਦੀਆਂ ਨੇ ਜਾਂ ਉਹਨਾਂ ਤੱਕ ਪਹੁੰਚਦੀਆਂ ਨੇ ਜਾਂ ਨਹੀਂ ਪਹੁੰਚਦੀਆਂ ਬਿਲਕੁਲ ਹੀ ਪਤਾ ਬਟ ਮੈਂ ਤੁਹਾਡੇ ਮਾਧਿਅਮ ਰਾਹੀਂ ਉਹਨਾਂ ਨੂੰ ਦੱਸਣਾ ਚਾਹੁੰਨਾ ਵੀ ਸਾਡੀ ਬੇਨਤੀ ਆ ਕਿ ਤੁਸੀਂ ਤੇ ਕਰਾ ਗਰਾਉਂਡ ਲੈਵਲ ਤੇ ਵੀ ਸਾਰਾ ਸਰਵੇ ਕਰੋ ਵੀ ਚਲੋ ਅਸੀਂ ਇਹਨੇ ਤਰਕੀਆਂ ਪੱਛੇ ਪਰਮਾਤਮਾ ਜਿਹਨੂੰ ਲਾਇਆ ਉਹ ਸਫਲ ਹੋਵੇ ਪਰ ਅਸੀਂ ਇਹ ਕਹਿੰਨੇ ਆ ਕਿ ਜਿਹੜੇ ਤੁਹਾਡੇ ਪਾਰਟੀ ਦੇ ਵਰਕਰ ਆ ਉਹਨਾਂ ਦੀ ਬੇਕਦਰਹੀ ਲੱਗ ਗਈ ਜੀ ਕੋਈ ਨੁਕਸਾਨ ਹੋ ਸਕਦਾ ਜੀ ਜਦੋਂ ਵੇਖੋ ਮੈਂ ਇੱਕ ਹਲਕੇ ਦਾ ਕੂਬ ਪ੍ਰਧਾਨ ਆ ਮੈਨੂੰ ਪਤਾ ਹੀ ਨਹੀਂ ਲੱਗਾ ਕਿ ਮੈਨੂੰ ਕਿਹੜੀ ਵਜ੍ਹਾ ਕਰਕੇ ਧਾੜਦਾ ਜੇ ਮੈਨਾਂ ਕੰਟੈਕਟ ਨਹੀਂ ਕੀਤਾ ਮੈਨੂੰ ਦੱਸਿਆ ਨਹੀਂ ਤੇਰੇ ਤੇ ਟੀ ਕਮੀ ਆ ਸਾਨੂੰ ਮੈਨੂੰ ਟੀ ਨਹੀਂ ਚੰਗੀ ਲੱਗੀ ਮੈਂ ਉਹ ਚੀ ਸਧਾਰਦਾ ਮੈਨੂੰ ਦੱਸ ਦੇ ਫੇਰੀ ਆ ਮੈਨੂੰ ਤਾਂ ਪਤਾ ਹੀ ਨਹੀਂ ਲੱਗਾ ਚਲੋ ਜਿਮਣੀ ਚੋਂ ਤੇ ਇਹ ਚੀਜ਼ ਦਾ ਮੈਨੂੰ ਨਹੀਂ ਪਤਾ ਇਫੈਕਟ ਪਊਗਾ ਮੈਨੂੰ ਫੋਨ ਆਉਂਦੇ ਸੀ ਆਪਣੇ ਸੱਜਣਾ ਬੇਲੀਆਂ ਦੇ ਉਹ ਪੁੱਛਦੇ ਸੀ ਕਿ ਕੀ ਗੱਲ ਬਣੀ ਪਰ ਮੈਨੂੰ ਇਹ ਸੀ ਕਿ ਮੈਂ ਜੇ ਕੱਲੇ-ਕੱਲੇ ਨੂੰ ਦੱਸਣ ਲੱਗਾ ਤੇ ਬਹੁਤ ਸਮਾਂ ਲੱਗ ਜੂਗਾ ਇਸ ਕਰਕੇ ਮੈਂ ਅੱਜ ਦੀ ਮੀਟਿੰਗ ਰੱਖੀ ਸੀ ਕਿ ਪੀਰ ਭਰਾਵਾਂ ਨੂੰ ਪਤਾ ਲੱਗੇ ਕਿ ਘਰ ਤੋਂ ਘੱਟ 2000 4000 ਪਟਾਇਆ ਕੋਈ ਇਹ ਨਾ ਸਮਝੇ ਕਿ 2-4000 ਆਇਆ ਇਹਨਾਂ ਦੇ ਮਗਰ ਦੱਸਦਾ ਬਾਰ-ਬਾਰ ਹੈ ਜੀ ਇਹ ਕਰਦੇ ਰਿਸ਼ਤੇਦਾਰ ਹੈ ਚਾਚੇ ਪਾਏ ਸਾਰੇ ਮਾਮੇ ਮਾਸੜ ਇਹਨਾਂ ਦੇ ਮਗਰ ਦੱਸਦਾ 15-15 ਜੀ ਨੇ ਜੇ ਇੱਥੇ 2003 ਜਾਂ 400 ਮੁੰਡਾ ਆਇਆ ਨਾ ਉਹ 15 2000 ਵੋਟ ਬੈਠੀ ਇੱਥੇ ਮੈਂ ਪਾਰਟੀ ਨੂੰ ਦੱਸਣਾ ਚਾਹਾਂਗੇ ਤੁਸੀਂ ਵਰਕਰਾਂ ਦੀ ਬੇਕਦਰੀ ਨਾ ਕਰੋ 27 ਆਉਣ ਵਾਲੀ ਆ 27 ਲਈ ਪ੍ਰਪੇਅਰ ਹੋਣਾ ਚਾਹੀਦਾ ਸਭੋ ਤੁਸੀਂ ਆਪਣੇ ਵਰਕਰ ਉਹ ਤੋੜ ਰਹੇ ਹੋ ਇਹ ਜਿੰਨੀ ਚੋਣ ਦੇ ਵਿੱਚ ਜਿਹੜੀ ਤਰਲੀ ਦਾ ਨੀਤੀ ਨੀਤੀ ਬਣਾਈ ਜਾਣਾ ਇੱਥੇ ਅੱਜ ਅਸੀਂ ਅੱਜ ਐਡਵੋਕੇਟ ਕੋਮਲਪ੍ਰੀ ਸਿੰਘ ਨੂੰ ਸਮਰਥਨ ਦਿੱਤਾ ਹੈ ਭਰਾ ਸਾਡਾ ਜਿੱਥੇ ਸਾਡੀ ਡਿਊਟੀ ਲਾਊਗਾ ਰਾਤ ਦਿਨ ਅਹੀਂ ਇਹਦੇ ਨਾਲ ਆ ਅੱਗੇ ਵੀ ਇਹਦੇ ਨਾਲ ਸਾ ਹੁਣ ਵੀ ਇਹਦੇ ਨਾਲ ਇਹ ਸਾਣਾ ਜਿੱਥੇ ਸੁੱਟਦੇ ਖੂਚ ਸੁੱਟਦੇ ਜਿੱਥੇ ਸੁੱਟਦੇ ਖਲਾਰਦੇ ਅਸੀਂ ਉਹਦੇ ਥੱਬ ਵਾਂਗੂ ਖੜੇ ਬਾਕੀ ਗਿਆ ਪਹਿਲਾਂ ਤੇ ਮੈਂ ਸਾਰੇ ਪੱਤਰਕਾਰ ਪੱਤਰਕਾਰ ਸੇ ਬਾਨ ਦਾ ਧੰਨਵਾਦ ਕਰਦਾ ਕਿ ਉਹ ਇੱਥੇ ਕਵਰੇਜ ਨਹੀਂ ਪਹੁੰਚੇ ਆ ਤੇ ਬਾਕੀ ਮੰਗ ਦੀ ਗੱਲ ਕੀਤੀ ਆ ਇਹ ਸਾਡਾ ਭਰਾ ਸ਼ਬਾਸ਼ ਸਿੰਘ ਢਿੱਲੋ ਜੋ ਕਿ ਜੂਥ ਪ੍ਰਧਾਨ ਹੈ ਇਹਨੇ ਬਤੌਰ ਤਿੰਨ ਸਾਲ ਪਾਰਟੀ ਦੇ ਤੌਰ ਤੇ ਸਾਡੇ ਨਾਲ ਪ੍ਰਬਾਰ ਤੌਰ ਤੇ ਦਿਨ ਰਾਤ ਮਿਹਨਤ ਕੀਤੀ ਆ ਇਹਦੀ ਜਿਹੜੀ ਮਿਹਨਤ ਵਾ ਇਹਦੀ ਮਿਹਨਤ ਅੱਜ ਰੰਗ ਲਿਆਈ ਆ ਵੀ ਇੱਥੇ 5-10 ਹਜ਼ਾਰ ਬੰਦਾ ਇਕੱਠਾ ਹੋਇਆ ਕਿਉਂਕਿ ਬੰਦੇ ਜਦੋਂ 10 ਇਕੱਠੇ ਕਰਨੇ ਹੁਣ ਪਤਾ ਉਦੋਂ ਲੱਗਦਾ ਕਹਿਣ ਉਹਦੇ ਸਰ ਕੋਈ ਰਾਜਾ ਹੁੰਦਾ ਆਪਣੇ ਘਰ ਪਰ ਵੀਰ ਨੇ ਕੰਮ ਕੀਤੇ ਆ ਉਹ ਵੀ ਸਾਰੇ ਨੌਜਵਾਨ ਕਿਉਂਕਿ ਭਰਾ ਨੇ ਬਤੌਰ ਜੂਥ ਦੇ ਤੌਰ ਤੇ ਕੰਮ ਕੀਤਾ ਸੇਵਾ ਕੀਤੀ ਲੋਕਾਂ ਨੂੰ ਲੋਕਾਂ ਦੇ ਕੰਮ ਕਈ ਕੀਤੇ ਆ ਤੇ ਤਾਂ ਲੋਕਾਂ ਜਨੇ ਇੱਥੇ ਆਏ ਆ ਇਸ ਲਈ ਪਹਿਲਾਂ ਤੇ ਮੈਂ ਭਰਾ ਵਧਾਈ ਦਾ ਪਾਤਰ ਆ ਵੀ ਭਰਾ ਜਿਹੜਾ ਸਾਡਾ ਇਹਨੀ ਲੋਕ ਸੇਵਾ ਗੀਤੀ ਤਾਂ ਜੋ ਐਡਾ ਤਗੜਾ ਕੱਟ ਲੈ ਕੇ ਚੱਲ ਰਿਆ ਤੇ ਬਾਕੀ ਜਿੱਦਾਂ ਤੁਸੀਂ ਦੱਸਿਆ ਮੈਂ ਹਾਈ ਕਮਾਂਡ ਦੇ ਧਿਆਨ ਚ ਲਿਆਵਾਂਗਾ ਕਿ ਇਹ ਜਿਹੜਾ ਕੰਮ ਹੋਇਆ ਮੰਨਿਆ ਜੇ ਐਮਐਲਏ ਸਾਹਿਬ ਸਾਡੇ ਵਿੱਚ ਨਹੀਂ ਰਹੇ ਪਰ ਇਹ ਥੋੜਾ ਪਾਰਟੀ ਲਈ ਉਹਨਾਂ ਨੇ ਇੰਨੇ ਸਾਲ ਕੰਮ ਕੀਤਾ ਉਹਨਾਂ ਦੇ ਨਾਲ ਬੰਦੇ ਜੁੜੇ ਨੇ ਜਿਹੜੇ ਗਰਾਊਂਡ ਲੈਵਲ ਤੇ ਸਰਪੰਚ ਨੇ ਪੰਚ ਨੇ ਹੋਰ ਵੀ ਲੋਕ ਗਰਾਊਂਡ ਲੈਵਲ ਤੇ ਹੈਗੇ ਜਿਨ੍ਹਾਂ ਦੇ ਐਮਐਲਏ ਸਾਹਿਬ ਰਾਤ ਦਿਨ ਕੰਮ ਕਰਦੇ ਰਹੇ ਅਸੀਂ ਕੰਮ ਕੀਤੇ ਉਹ ਚਾਰੇ ਕਿੱਥੇ ਜਾਣ ਬੰਨਿਆ ਪਾਰਟੀ ਨੇ ਕੋਈ ਆਪਣਾ ਹੀ ਲਾ ਕਰਨਾ ਇਹ ਥੋੜਾ ਵੀ ਸਾਡੇ ਜਿਹੜੇ ਪੁਰਾਣੇ ਬੰਦੇ ਉਹਨਾਂ ਨੂੰ ਨਜ਼ਰ ਅੰਦਾਜ਼ ਕੀਤਾ ਜਾਵੇ ਉੱਤੇ ਤੋਂ ਟਾਇਆ ਜਾਵੇ ਅਸੀਂ ਇਸ ਭਰਾੜੀ ਸਾਡਾ ਸੋਲ ਪਰਿਵਾਰ ਅਸੀਂ ਜਿੰਨੇ ਵੀ ਸੱਜਣ ਮਿੱਤਰਾਂ ਮਾ ਇਹ ਭਰਾ ਸਾਨੂੰ ਰਾਤ ਦਿਨ ਜਿੱਥੇ ਆਵਾਜ਼ ਮਾਰੇ ਅਸੀਂ ਉੱਥੇ ਆ ਜਿਵੇਂ ਪਹਿਲਾਂ ਵਾਂਗੂ ਜਿੰਨੇ ਜੋ ਕੀਵਾਂਗੇ ਉਹਨੇ ਕੰਮ ਕਰਾਂਗੇ ਥੋਕ ਕੇ ਕੰਮ ਕਰਾਵਾਂਗੇ ਦੇਖੋ ਨਾ ਅਸੀਂ ਪਹਿਲਾਂ ਕੋਈ ਨਸ਼ੇ ਵਾਲਾ ਜਿਹੜਾ ਆ ਤੇ ਨਾ ਅੱਜ ਛਡਾਉਣਾ ਦੇ ਨਾਲ ਅੱਗੇ ਜਿੜਾਵਾਂਗੇ ਨਾ ਅਸੀਂ ਛੱਬੀਆਂ ਬਣਾਈਆਂ ਤੇ ਨਾ ਅਸੀਂ ਹੁਣ ਬਣਾਉਣੀਆਂ ਪੀ ਸਾਨੂੰ ਦਾਰਾ ਕੈਦਾ ਅਸੀਂ ਪਹਿਲਾਂ ਵੀ ਲੋਕਪੱਕੀ ਕੰਮ ਕੀਤੇ ਆ ਜਿੱਥੇ ਭਰਾ ਸਾਡੀ ਡਿਊਟੀ ਲਾਊਗਾ ਤਗੜੇ ਹੋ ਕੇ ਕੰਮ ਕਰਾਵਾਂਗੇ ਮੈਂ ਇੱਕ ਬਤੌਰ ਵਕੀਲ ਵੀ ਆ ਮੈਨੂੰ ਜਿੱਥੇ ਜੂਦਾ 22 ਪ੍ਰਧਾਨ ਜ਼ਿਲ੍ਹਾ ਜੂਦਾ 22 ਪ੍ਰਧਾਨ ਸੀਨੀਅਰ ਮੀਤ ਪ੍ਰਧਾਨ ਆ ਮੇਰਾ ਭਰਾ ਮੇਰੇ ਨਾਲ ਬਹੁਤ ਮਿਹਨਤ ਕੀਤੀ ਆ ਅਸੀਂ ਜ਼ਿਲ੍ਹਾ ਲੈਵਲ ਦੇ ਮਿਹਨਤ ਕੀਤੀ ਆ ਇਸ ਲਈ ਰਾਤ ਦੇਣੇ ਦੇ ਨਾਲ ਖੜੇ ਆ ਜਿੱਥੇ ਸਾਨੂੰ ਕਹੂਗਾ ਅਸੀਂ ਉੱਥੇ ਹਾਜ਼ਰ ਹਾਂ ਤੇ ਬਾਕੀ ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਚੀਜ਼ ਹੋਰ ਦੱਸਣਾ ਚਾਹਣਾ ਅੱਜ ਸਾਡੇ ਸਾਰੇ ਭਰਾਵਾਂ ਨੇ ਸਲਾਹ ਕਰਕੇ ਇੱਕ ਐਮਐਲਏ ਸਾਹਿਬ ਦੀ ਯਾਦ ਦੇ ਵਿੱਚ ਇੱਕ ਟਰਸਟ ਬਣਾਇਆ ਡਾਕਟਰ ਕਸ਼ਮੀਰ ਸਿੰਘ ਸੋਲ ਸੇਵਾ ਟਰਸਟ ਜਿਸ ਦੇ ਵਿੱਚ ਅਸੀਂ ਜਿਹੜੇ ਆਪਣੇ ਨੌਜਵਾਨ ਆ ਨਸ਼ਿਆਂ ਤੋਂ ਰਹਿਤ ਲਈ ਕੈਂਪ ਲਾਵਾਂਗੇ ਖੇਡਾਂ ਨਾਲ ਜੋੜਾਂਗੇ ਖੇਡਾਂ ਵਿੱਚ ਸਮਾਨ ਦਵਾਂਗੇ ਆਪਣੇ ਗਰੀਬ ਬੱਚਿਆਂ ਨੂੰ ਪੜ੍ਹਾਈ ਕਰਾਵਾਂਗੇ ਬਾਕੀ ਕੋਈ ਵੀ ਪੰਜਾਬ ਦੇ ਨੌਬਤ ਆਉਂਦੀ ਆ ਪਹਿਲੀ ਗੱਲ ਸਾਡਾ ਪੰਜਾਬ ਬਹੁਤ ਤਗੜਾ ਬਾਕੀ ਜਿੰਨੇ ਜੋਗੇ ਹੋਵਾਂਗੇ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ ਇਸ ਜਿਹੜਾ ਆਪਾਂ ਟਰਸਟ ਬਣਾਇਆ ਇਹਦੇ ਦੀ ਸ਼ੁਰੂਆਤ ਹੋ ਚੁੱਕੀ ਆ ਅੱਜ ਮੈਂ 10 ਲੱਖ ਰੁਪਇਆ ਆਪਣੀ ਨਿੱਜੀ ਜਾਇਦਾਦੋਂ ਇਹ ਟਰਸਟ ਨੂੰ ਚਾਲੂ ਕਰਦਾ ਬਾਕੀ ਮੇਰੇ ਭਰਾਵਾਂ ਸਾਰਿਆਂ ਨੇ ਕਿਹਾ ਤਗੜੇ ਹੋ ਜਿੱਥੇ ਸੇਵਾ ਹੋਗੀ ਤਗੜੇ ਹੋ ਕੇ ਕਰਾਂਗੇ ਕਿਉਂਕਿ ਪੈਸਾ ਦੁਨੀਆ ਕੋ ਬਹੁਤ ਆ ਬਸ ਮਿਹਨਤ ਕਰਨ ਵਾਲੇ ਬੰਦੇ ਲਾਉਣ ਵਾਲੇ ਬੰਦੇ ਜਿਹੜੇ ਕੰਮ ਕਰਨਾ ਚਾਹੁੰਦੇ ਹਨ ਜਨੂਨ ਵਾਲੇ ਬੰਦੇ ਚਾਹੀਦੇ ਆ ਬਾਰਾਂ ਇਸ ਲਈ ਅਸੀਂ ਜਿਹੜਾ ਐਮਐਲਏ ਸਾਹਿਬ ਦਾ ਨਾਮ ਆ ਜੇ ਕੋਈ ਇਹ ਸੋਚਦਾ ਵੀ ਨਾ ਖਤਮ ਕਰ ਦਾਂਗੇ ਵੀ ਲੋਕਾਂ ਦੇ ਨਾਮ ਦਿਲਾਂ ਤੋਂ ਮਿਟਾ ਦਾਂਗੇ ਇਹ ਕਦੀ ਵੀ ਨਹੀਂ ਮਿਟੇਗਾ ਇਹ ਜਿੰਨਾ ਜਰ ਸਾਡੇ ਸਾਥ ਚੱਲਦੇ ਆ ਸਾਡੇ ਭਰਾਵਾਂ ਦੇ ਸਾਥ ਚੱਲਦੇ ਆ ਜੋ ਜੋ ਐਮਐਲਏ ਸਾਹਿਬ ਨੂੰ ਪਿਆਰ ਕਰਦੇ ਆ ਇਹ ਨਾਂ ਦੇ ਮਿਟਣਾ ਤੇ ਨਾਂ ਮਟਾਉਣ ਦੀ ਕੋਸ਼ਿਸ਼ ਕੀਤੀ ਜਾ ਸਕੀ ਜਾ ਵੀ ਜਾ ਸਕੀ ਇਸ ਲਈ ਅਸੀਂ ਤਗੜੇ ਹੋ ਕੇ ਐਮਐਲਏ ਸਾਹਿਬ ਨੇ ਜੋ ਸਾਨੂੰ ਸੇਧ ਦਿੱਤੀ ਆ ਉਹਦੇ ਉੱਤੇ ਤਗੜੇ ਹੋ ਕੇ ਚੱਲਣ ਦੀ ਕੋਸ਼ਿਸ਼ ਕਰਾਂਗੇ ਤਾਂ ਕਿ ਉਹਨਾਂ ਦੇ ਦੂਰੇ ਕੰਮ ਜਿਹੜੇ ਪੂਰੇ ਕੀਤੇ ਜਾ ਸਕਣ